ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਵੀ ਨੂੰ ਸਮਰੱਥ ਆਖਿਆ ਗਿਆ ਕਿਉਂਕਿ ਹਵਨ ਸਮੱਗਰੀ ਮੰਤਰ ਯੁਕਤ ਹੈ। ਪੰਡਤ ਹਵੀ ਬਾਰੇ ਬਿਆਨ ਕਰਦੇ ਨੇ ਕਿ ਇਹ ਹਵਨ ਸਮੱਗਰੀ ਯਾਨੀ ਕਿ ਹਵੀ ਪ੍ਰਕਿਰਤੀ ਕੇ ਘਟਕੋਂ ਕੇ ਬੈਲ ਕੀ ਤਰ੍ਹਾਂ ਪੁਸ਼ਟ ਤੇ ਗਾਂ ਵਾਂਗ ਪੋਸ਼ਣ ਪ੍ਰਦਾਇਕ ਸਮਰੱਥ ਕਰੇ, ਯਾਨੀ ਪੋਸ਼ਣ ਕਰਨ ਦੇ ਸਮਰੱਥ ਹੈ ਇਹ ਜੋ ਹਵਨ ਸਮੱਗਰੀ ਹੈ। ਅਗਨੀ ਦੇਵ ਦੀ ਅਤਿ ਸ਼ਕਤੀ ਦੀ ਹੱਦ ਤੱਕ ਉਸਤਤ ਕੀਤੀ ਗਈ ਹੈ। Rig-ved ਦਾ ਦੂਸਰਾ ਭਾਗ ਇਸੇ ਉਸਤਤ ਤੋਂ ਸ਼ੁਰੂ ਹੁੰਦਾ ਹੈ। ਧਨ, ਘੋੜੇ ਆਦਿ ਦੀ ਮੰਗ ਤਾਂ ਪੰਡਤ ਕਰਦੇ ਹੀ ਰਹਿੰਦੇ ਨੇ। ਦੋ ਹਜ਼ਾਰ ਬੱਤੀ ਨੰਬਰ ਦੇ ਸ਼ਲੋਕ ਵਿੱਚ ਵਰਣ ਆਸ਼ਰਮ ਦਾ ਜ਼ਿਕਰ ਹੈ। ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਤੇ ਨਿਸ਼ਾਦ, ਮਲੇਸ਼ ਵੀ ਕਹਿੰਦੇ ਜਿਨ੍ਹਾਂ ਨੂੰ, ਯਾਨੀ ਨਿਖਿਆਦ, ਇੱਕ ਨੀਚ ਜੰਗਲੀ ਜਾਤੀ ਹੈ। ਖੁਦ ਦੇ ਸਰਵ ਉੱਚ ਬਣੇ ਰਹਿਣ ਦੀ ਅਰਦਾਸ ਪੰਡਤ ਅਗਨੀ ਦੇਵ ਅੱਗੇ ਕਰ ਰਹੇ ਨੇ। ਉਸ ਤੋਂ ਬਾਅਦ ਵੀਹ ਸੌ ਚੁਤਾਲੀ ਨੰਬਰ ਦੇ ਸ਼ਲੋਕ ਅੰਦਰ ਤਿੰਨੇ ਦੇਵੀਆਂ ਨੂੰ ਬੁਲਾਉਣ ਦੀ ਕਾਮਨਾ ਕੀਤੀ ਗਈ ਹੈ। ਫਿਰ ਦੋ ਦੋ ਹਜ਼ਾਰ ਉਣੰਜਾ ਨੰਬਰ ਦੇ ਸ਼ਲੋਕ ਦੇ ਵਿੱਚ ਦੋ ਹਜ਼ਾਰ ਉਣੰਜਾ ਨੰਬਰ ਦੇ ਸ਼ਲੋਕ ਦੇ ਵਿੱਚ ਯਾਤਰਾ ਤੇ ਜਾਣ ਵੇਲੇ ਘਰ ਵਾਲੀ ਨੂੰ ਮਿੱਤਰ ਦੀ ਦੇਖ ਰੇਖ 'ਚ ਛੱਡ ਕੇ ਜਾਣ ਦਾ ਉਲੇਖ ਕੀਤਾ ਗਿਆ। ਇੱਕੀ ਸੌ ਦਸ ਨੰਬਰ ਦੇ ਸ਼ਲੋਕ 'ਚ ਇੱਕੀ ਸੌ ਦਸ ਇੱਕੀ ਸੌ ਦਸ ਨੰਬਰ ਦੇ ਸ਼ਲੋਕ 'ਚ ਕਿਹਾ ਗਿਆ ਹੈ, ਸਾਰਿਆਂ ਨੂੰ ਇਹ ਤਾਕੀਦ ਕੀਤੀ ਜਾ ਰਹੀ ਹੈ ਕਿ ਤੁਸੀਂ ਸੋਮਪਾਨ ਕਰੋ ਔਰ ਇੰਦਰ ਦੇਵ ਨੂੰ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਯੱਗਾਂ 'ਚ ਆਪ ਆਨੰਦਿਤ ਹੁੰਦੇ ਹੋ ਉੱਥੇ ਤੁਸੀਂ ਜੰਮ ਕੇ ਸੋਮਪਾਨ ਸੋਮਪਾਨ ਕਰੋ, ਯਾਨੀ ਕਿ ਪੂਰਾ ਖਿੱਚ ਕੇ ਸੋਮਪਾਨ ਕਰੋ। ਇੱਕੀ ਸੌ ਬਾਰਾਂ ਨੰਬਰ ਦੇ ਸ਼ਲੋਕ ਦੇ ਵਿੱਚ ਇੰਦਰ ਦੇਵ ਨੂੰ ਬੇਨਤੀ ਹੈ ਕਿ ਘੋੜਿਆਂ ਨਾਲ ਜੁੜੇ ਹੋਏ ਰਥ ਤੇ ਸਵਾਰ ਹੋ ਕੇ ਦਾੜ੍ਹੀ ਮੁੱਛਾਂ ਛੰਡ ਝਾੜ ਕੇ ਸੋਮਪਾਨ ਕਰੋ। ਇੰਦਰ ਦੇਵ ਨੂੰ ਪੇਸ਼ ਕੀਤੇ ਜਾ ਰਹੇ ਸੋਮਪਾਨ ਦੀਆਂ ਖੂਬੀਆਂ ਵੀ ਦੱਸੀਆਂ ਗਈਆਂ ਨੇ।
ਸੋਮਪਾਨ ਦੀਆਂ ਖੂਬੀਆਂ ਦੱਸਣ ਤੋਂ ਬਾਅਦ ਇੰਦਰ ਦੇਵ ਤੋਂ ਐਸ਼ਵਰਿਆ ਰੂਪੀ ਵਸਤਾਂ ਦੀ ਦਕਸ਼ਣਾ ਦੇ ਰੂਪ 'ਚ ਮੰਗ ਕੀਤੀ ਗਈ ਹੈ। ਦੋ ਹਜ਼ਾਰ ਉੱਨੀ ਨੰਬਰ ਦੇ ਸ਼ਲੋਕ ਦੇ ਵਿੱਚ, ਦੋ ਹਜ਼ਾਰ ਉੱਨੀ, ਇੰਦਰ ਦੇਵ ਨੇ ਰਾਖਸ਼ ਮਾਰੇ, ਨਦੀਆਂ ਪ੍ਰਵਾਹਿਤ ਕੀਤੀਆਂ, ਗਾਵਾਂ ਨੂੰ ਰਾਖਸ਼ਾਂ ਤੋਂ ਮੁਕਤ ਕਰਾਇਆ, ਜਿਸ ਨੇ ਪੱਥਰਾਂ 'ਚ ਅਗਨੀ ਦੇਵ ਨੂੰ ਸਥਾਪਿਤ ਕੀਤਾ, ਕਿਉਂਕਿ ਪਹਿਲਾਂ ਪੱਥਰ ਰਗੜ ਕੇ ਹੀ ਅੱਗ ਬਾਲੀ ਜਾਂਦੀ ਸੀ। ਉਹ ਮਹਾਨ ਦੇਵਤਾ ਹਨ ਇੰਦਰ ਦੇਵ। ਉਸ ਤੋਂ ਬਾਅਦ ਇੱਕੀ ਸੌ ਬੱਤੀ ਨੰਬਰ ਦੇ ਸ਼ਲੋਕ ਦੇ ਵਿੱਚ, ਇੱਕੀ ਸੌ ਬੱਤੀ, ਇੱਕੀ ਸੌ ਬੱਤੀ, ਇੱਕੀ ਸੌ ਬੱਤੀ ਨੰਬਰ ਦੇ ਸ਼ਲੋਕ 'ਚ ਕਿਹਾ ਗਿਆ ਕਿ ਜਦ ਮੀਂਹ ਪੈਂਦੇ ਨੇ ਤਾਂ ਸੋਮਵੱਲੀ ਉਗਦੀ ਹੈ, ਖੂਬ ਉਗਦੀ ਹੈ, ਵਰਖਾ ਦੇ ਜਲ ਨਾਲ ਖੂਬ ਪਲਦੀ ਹੈ ਤੇ ਸ੍ਰੇਸ਼ਟ ਰਸ ਵਾਲੀ ਸੋਮਵੱਲੀ ਕੁੱਟ ਕੇ ਸੋਮ ਰਸ ਕੱਢਣ ਦੇ ਯੋਗ ਹੁੰਦੀ ਹੈ। ਇਹ ਪ੍ਰਸ਼ੰਸਾਯੋਗ ਸੋਮ ਰਸ ਇੰਦਰ ਦਾ ਮਨ ਭਾਉਂਦਾ ਯੱਗ ਪਦਾਰਥ ਹੈ। ਉਸ ਤੋਂ ਬਾਅਦ ਇੱਕੀ ਸੌ ਛਿਆਲੀ ਨੰਬਰ ਦੇ ਸ਼ਲੋਕ ਦੇ ਵਿੱਚ, ਇੱਕੀ ਸੌ ਛਿਆਲੀ, ਯੱਗ 'ਚ ਉਪਸਥਿਤ ਆਪਣੇ ਸਾਥੀਆਂ ਨੂੰ ਪੰਡਿਤ ਦੱਸ ਰਹੇ ਨੇ ਕਿ ਇੰਦਰ ਦੇਵ ਸੋਮਪਾਨ ਦੇ ਇੱਛੁਕ ਤੇ ਯੋਗ ਹਨ, ਤੁਸੀਂ ਵੀ ਇੰਦਰ ਦੇਵ ਜੀ ਦੀ ਕਾਮਨਾ ਅਨੁਸਾਰ ਉਹਨਾਂ ਨੂੰ ਸੋਮ ਰਸ ਪ੍ਰਦਾਨ ਕਰੋ। ਉਸ ਤੋਂ ਬਾਅਦ ਇੱਕੀ ਸੌ ਤਰੇਹਠ, ਇੱਕੀ ਸੌ ਤਰੇਹਠ ਨੰਬਰ ਦੇ ਸ਼ਲੋਕ ਦੇ ਵਿੱਚ ਕਿਹਾ ਗਿਆ ਕਿ ਇੱਕ ਰਿਸ਼ੀ ਜੋ ਪੰਗੂ ਸੀ ਤੇ ਨੇਤਰਹੀਣ ਵੀ ਸੀ, ਨਾਮ ਉਸ ਦਾ ਸੀ ਪਰਾਵਰਕ, ਉਹ ਕੁਝ ਲੜਕੀਆਂ ਲਿਆਇਆ ਕਿ ਉਹਨਾਂ ਨਾਲ ਸ਼ਾਦੀ ਕਰਾਂਗਾ, ਪਰ ਜਦ ਵੱਡੀਆਂ ਹੋ ਕੇ ਸਮਾਂ ਪਾ ਕੇ ਉਹ ਲੜਕੀਆਂ ਨੇ ਕਿਧਰੇ ਭੱਜ ਜਾਣ ਦਾ ਉਪਰਾਲਾ ਕੀਤਾ ਤਾਂ ਪਰਾਵਰਕ ਪਿੱਛੇ ਪੈ ਗਿਆ। ਉਹ ਤਾਂ ਅਯੋਗ ਸੀ, ਦੌੜ ਨਹੀਂ ਸੀ ਸਕਦਾ, ਪਰ ਇੰਦਰ ਨੇ ਉਸ ਨੂੰ ਪੈਰ ਤੇ ਨੇਤਰ ਦਾਨ ਕਰ ਦਿੱਤੇ ਤਾਂ ਕਿ ਉਹ ਲੜਕੀਆਂ ਨੂੰ ਕਾਬੂ 'ਚ ਰੱਖ ਸਕੇ। ਇਹ ਕੰਮ ਇੰਦਰ ਨੇ ਸੋਮ ਰਸ ਤੋਂ ਆਨੰਦਿਤ ਹੋ ਕੇ ਕੀਤਾ। ਵੱਡੇ ਕਾਰਨਾਮੇ ਸਨ ਇੰਦਰ ਮਹਾਰਾਜ ਜੀ ਦੇ। ਹੁਣ ਇਹ ਤੁਸੀਂ ਦੇਖੋ, ਪੜ੍ਹੋ, ਪੰਗੂ ਤਥਾ ਚਕਸ਼ੂਹੀਨ, ਚਕਸ਼ੂ ਯਾਨੀ ਕਿ ਨੇਤਰ, ਅੱਖਾਂ ਨੂੰ ਕਿਹਾ ਜਾਂਦਾ। पंगु तथा चक्षुहीन ऋषि प्रावर्क अपने ब्याह के लिए लाई हुई कन्याओं को भागते हुए देखकर उनके पीछे दौड़ पड़े थे। स्तुति से प्रसन्न इंद्रदेव ने उन्हें पैर तथा आंखें प्रदान की। यह कार्य इंद्रदेव ने सोम रस के पान से आनंदित होकर किया।
ਅੱਜ ਲਈ ਇੰਨਾ ਹੀ ਜੀ। ਸਰਬੱਤ ਨੂੰ ਸਤਿ ਸ੍ਰੀ ਅਕਾਲ। ਗਲਤੀਆਂ ਦੀ ਮਾਫੀ ਮੰਗਦੇ ਹਾਂ। ਆਸ ਕਰਦੇ ਹਾਂ ਕਿ ਆਪ ਸਾਥ ਦਿੰਦੇ ਰਹੋਗੇ। ਸਭ ਦਾ ਭਲਾ ਤੇ ਸਭ ਦੀ ਖੈਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।